ਸੰਗਤਾਂ ਨੂੰ ਦਰਸ਼ਨ ਕਰਾ ਰਹੇ ਹਾਂ ਅਸੀਂ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ। ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਖਰੀਦ ਕੇ ਗੁਰੂ ਗੋਬਿੰਦ ਸਿੰਘ ਦੇ ਜਿਗਰ ਦੇ ਟੋਟੇ ਬਾਬਾ ਜ਼ੋਰਾਵਰ ਸਿੰਘ, ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਦਾ ਸੰਸਕਾਰ ਕਰਨ ਵਾਲੇ। ਚਲੋ, ਦੀਵਾਨ ਟੋਡਰ ਮੱਲ, ਉਹਨਾਂ ਦੇ ਪਰਿਵਾਰ ਵੱਲੋਂ ਸੇਵਾ ਕੀਤੀ ਜਾ ਰਹੀ ਹੈ। ਦਿੱਲੀ ਤੋਂ ਆਉਂਦੇ ਨੇ ਟਰੱਕਾਂ ਦੇ ਟਰੱਕ ਲੈ ਕੇ। ਕੋਸ਼ਿਸ਼ ਕਰਾਂਗੇ। ਦੇਖੋ ਪਰਿਵਾਰ, ਵਾਹਿਗੁਰੂ, ਵਾਹਿਗੁਰੂ। ਧੰਨ ਦੀਵਾਨ ਟੋਡਰ ਮੱਲ, ਧੰਨ ਉਹਨਾਂ ਦਾ ਪਰਿਵਾਰ, ਉਹਨਾਂ ਦੇ ਅਗਲੀ ਪੀੜ੍ਹੀ ਵਿੱਚੋਂ ਨੇ ਇਹ।
ਨਾ, ਨਾ, ਪ੍ਰਧਾਨ।
ਉਹ ਦੇਖੋ ਕਿੰਨੇ, ਤੁਸੀਂ ਵੀ ਨਾਲ ਹੋ ਇਹਨਾਂ ਦੇ?
ਹਾਂਜੀ, ਹਾਂਜੀ। ਹੈਲੋ, ਹੈਲੋ। ਵਧੀਆ ਵੀ ਵਧੀਆ।
ਦੇਖੋ ਕਿੰਨੇ ਸੋਹਣੇ ਲੰਗਰ ਦੀਵਾਨ ਟੋਡਰ ਮੱਲ ਦੀ ਉਹਦੇ ਵਿੱਚੋਂ।
ਲਾਈਨ 'ਚ ਵਾਹਿਗੁਰੂ, ਲਾਈਨ 'ਚ।
ਲਾਈਨ ਕਰਕੇ ਲਾਈਨ ਗਾਹਾਂ ਦੀ ਗਾਹਾਂ ਕੱਢੀ ਚਲੋ।
ਲਾਈਨ 'ਚ ਵਾਹਿਗੁਰੂ, ਲਾਈਨ 'ਚ, ਲਾਈਨ 'ਚ।
ਧੰਨ ਟੋਡਰ ਮੱਲ, ਵਾਹਿਗੁਰੂ, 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 ਵਾਹਿਗੁਰੂ।
ਬਈ ਅੱਗੇ ਲਓ ਪਲੇਟ, ਅੱਗੇ ਜੀ, ਅੱਗੇ, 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 ਅੱਗੇ। ਅੱਗੇ ਲਓ ਪਲੇਟ, ਅੱਗੇ ਵੀਰੇ, ਅੱਗੇ, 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 ਪਲੇਟ ਅੱਗੇ।
ਇਹ ਦੀਵਾਨ ਟੋਡਰ ਮੱਲ ਦੀ ਅਗਲੀ ਤੋਂ ਅਗਲੀ ਪੀੜ੍ਹੀ, ਉਹਨਾਂ ਦੇ ਵੰਸ਼ਜ ਨੇ। ਦੇਖੋ ਕਿੰਨੇ ਪਿਆਰ ਨਾਲ ਇਹ ਛਕਾ ਰਹੇ ਨੇ। ਚੌਲ, ਛੋਲੇ, ਬ੍ਰੈਡ, ਕਈ ਕਿਸਮ ਦੇ ਲੰਗਰ ਨੇ, ਦੁੱਧ ਦੀ ਸੇਵਾ ਹੈ।
ਉਹ ਕਰਨਾ ਹੈ, ਕਰਨਾ ਹੈ।
ਹਰ ਸਾਲ ਇਸ ਧਰਤੀ ਦੇ ਉੱਤੇ, ਮਹਿੰਗੀ ਧਰਤੀ ਦੇ ਉੱਤੇ ਲੰਗਰ ਦੀ ਸੇਵਾ ਕੀਤੀ ਜਾਂਦੀ ਹੈ। ਹਰ ਦਿਨ ਲੰਗਰ ਹੈ ਜਿਹੜਾ, ਵੱਖ-ਵੱਖ ਤਰ੍ਹਾਂ ਦੇ ਲੰਗਰ ਉਰੇ ਬਣਾਏ ਜਾਂਦੇ ਨੇ। ਇਹ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਲੰਗਰ ਬਣਾਏ ਜਾ ਰਹੇ ਨੇ ਤੇ ਸਾਡੇ ਨਾਲ ਦੀਵਾਨ ਟੋਡਰ ਮੱਲ।
ਤੁਸੀਂ ਦਰਸ਼ਨ ਕਰ ਰਹੇ ਹੋ ਦੀਵਾਨ ਟੋਡਰ ਮੱਲ ਦੀ ਪੀੜ੍ਹੀ ਦੇ ਵਿੱਚੋਂ ਜਿਹੜੇ ਸੇਵਾ ਕਰਦੇ ਨੇ, ਉਹਨਾਂ ਦੇ ਵੰਸ਼ਜ ਇਹ ਨੇ।
ਆਸ਼ੀਰਵਾਦ ਵੀ ਦੇ ਰਹੇ ਨੇ। ਮੈਂ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਿੰਘ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡੇ ਪਰਿਵਾਰ ਦੀ ਕੁਰਬਾਨੀ ਅੱਗੇ ਸਾਰੀ ਸਿੱਖ ਕੌਮ ਨੂੰ ਮਾਣ ਹੈ।
ਨਹੀਂ, ਨਹੀਂ, ਅਸੀਂ ਕੁਛ ਨਹੀਂ, ਅਸੀਂ ਕੁਛ ਨਹੀਂ, ਅਸੀਂ
ਜੀ ਨਹੀਂ, ਅਸੀਂ ਜੀ। ਤੇ ਸਾਹਿਬਜ਼ਾਦਿਆਂ ਦੇ ਬਾਰੇ ਕੋਈ ਦੋ ਸ਼ਬਦ ਸਾਡੇ ਦਰਸ਼ਕਾਂ ਨੂੰ।
ਹੁਕਮ ਕਰੋ, ਜੋ ਬੋਲੋ, ਪੁੱਛੋਗੇ, ਮੈਂ ਦੱਸਾਂਗਾ।
ਨਹੀਂ, ਤੁਸੀਂ ਦੱਸੋ ਜੀ ਸਾਹਿਬਜ਼ਾਦਿਆਂ ਬਾਰੇ ਕੋਈ ਦੋ ਸ਼ਬਦ। ਅੱਜ ਕੁਰਬਾਨੀ ਤੁਸੀਂ ਇੰਨੇ ਘਾਲਣਾ ਘੱਲਦੇ ਹੋ ਤੇ
ਕੋਈ ਘਾਲਣਾ ਨਹੀਂ, ਉਹ ਸਭ ਉਹਨਾਂ ਦੀ ਕਿਰਪਾ ਨਾਲ ਹੋ ਰਿਹਾ। ਗੱਡੀਆਂ ਚੱਲੀਆਂ, ਉਹਨਾਂ ਦੀ ਕਿਰਪਾ ਨਾਲ ਚੱਲੀਆਂ।
ਜੀ।
ਉਹਨਾਂ ਦੀ ਕਿਰਪਾ ਨਾ ਹੋਵੇ ਤਾਂ ਕੁਛ ਵੀ ਨਹੀਂ ਹੋਗਾ।
ਤੇ ਕਿੰਨੇ ਦਿਨ ਸੇਵਾ ਚੱਲਦੀ ਹੈ?
ਜਿੰਨੇ ਦਿਨ ਮਹਾਰਾਜ ਕਰਾਏ, ਓਨੇ ਦਿਨ ਚੱਲ ਕਰਾਂਗੇ।
ਤੇ ਮੈਂ ਥੋੜ੍ਹਾ ਜਿਹਾ ਪਤਾ ਕੀਤਾ ਕਿਤੋਂ ਕਿ ਜਿਸ ਦਿਨ 27 ਤਰੀਕ ਨੂੰ ਇਹਨਾਂ ਦਾ ਕੀਤਾ ਜਾਂਦਾ ਏ ਤੇ ਉਸ ਦਿਨ ਤੁਸੀਂ ਹਾਜ਼ਰ ਨਹੀਂ ਹੁੰਦੇ।
ਨਹੀਂ, ਉਸ ਦਿਨ ਤਾਂ ਅਸੀਂ ਨਹੀਂ, ਅਸੀਂ ਉਸ ਦਿਨ ਨਹੀਂ ਰੁਕਾਂਗੇ।
ਕਾਰਨ ਕੋਈ?
ਕਾਰਨ ਬਸ ਸਾਡੀਆਂ ਆਪਸ ਦੀਆਂ ਗੱਲਾਂ ਨੇ ਕੋਈ।
ਜੀ। ਕੀ ਨਾਂ ਜੀ ਕੀ ਆਪਣਾ?
ਹਾਂਜੀ?
ਆਪਣਾ ਨਾਂ ਕੀ ਹੈ ਜੀ?
ਮੇਰਾ ਨਾਂ, ਦਾਸ ਦਾ ਨਾਂ ਗੁਰਮੁਖ ਸਿੰਘ।
ਕਿੰਨਵੀਂ ਪੀੜ੍ਹੀ ਹੈ ਜੀ?
ਪੀੜ੍ਹੀ ਮੈਨੂੰ ਨਹੀਂ ਪਤਾ ਕਿੰਨੀ ਪੀੜ੍ਹੀ ਹੈ, ਕਿੰਨੀ ਨਹੀਂ।
ਮਹਾਰਾਜ ਦੀ ਕਿਰਪਾ ਹੈ।
ਅਸੀਂ ਸਿਆਸਤ ਕਿਉਂਕਿ ਸਾਨੂੰ ਸਿਆਸਤ ਦੀ ਕੋਈ ਗੱਲ ਨਾ ਕਰਨਾ, ਕਿਉਂਕਿ ਅਸੀਂ ਨਾ
ਮਹਾਂਪੁਰਸ਼ਾਂ ਨੂੰ ਸਵਾਲ ਜਵਾਬ ਕਰਨੇ ਨਹੀਂ ਚਾਹੀਦੇ। ਇਹਨਾਂ ਦੀ ਕਿਰਪਾ ਬੜੀ ਹੈ ਤੇ ਇਹਨਾਂ ਵੱਲੋਂ ਦੇਖੋ।
ਆਪਣਾ ਲੰਗਰ ਦੇਖ ਲਓ।
ਹਾਂ ਜੀ, ਲੰਗਰ।
ਇਹ ਖੋਲ ਕੇ ਢੱਕਣ ਖੋਲੋ, ਢੱਕਣ ਖੋਲੋ, ਢੱਕਣ ਖੋਲੋ।
ਕਿਉਂਕਿ ਮਹਾਂਪੁਰਸ਼ਾਂ ਦੀ ਬੜੀ ਕੁਰਬਾਨੀ ਹੈ। ਪਹਿਲਾਂ ਦੇਖੋ, ਮਹਾਂਪੁਰਸ਼ਾਂ ਨੇ ਹੁਕਮ ਕੀਤਾ ਕਿ ਢੱਕਣ ਖੋਲ੍ਹੋ। ਦੁੱਧ ਵੀ ਠੰਡਾ ਪਿਲਾਇਆ ਜਾਂਦਾ ਹੈ। ਤੇ ਮੈਨੂੰ ਕਿਸੇ ਨੇ ਦੱਸਿਆ ਕਿ 27 ਤਰੀਕ ਨੂੰ ਬਾਜੀ ਨਹੀਂ ਰੁਕਦੇ, ਕਿਉਂਕਿ ਉਸ ਟਾਈਮ ਇੰਨੇ ਸੋਹਣੇ ਇੱਧਰ ਵੀ ਉਹਨਾਂ ਦਾ ਪਰਿਵਾਰ ਹੈ। ਮੈਂ ਤੁਹਾਨੂੰ ਆਪਣੇ ਵੱਲੋਂ ਦੱਸ ਦਿੰਦਾ ਜਿੱਥੇ ਤੱਕ ਪਤਾ ਲੱਗਿਆ ਕਿ 27 ਤਰੀਕ ਨੂੰ ਤਾਂ ਨਹੀਂ ਹਾਜ਼ਰ ਹੁੰਦੇ ਕਿ ਇਹ ਕਹਿੰਦੇ ਨੇ, ਪਹਿਲਾਂ ਕੀਤੀ ਸੀ ਕਿਸੇ ਨੇ, ਵੀ ਅਸੀਂ ਸਾਹਿਬਜ਼ਾਦਿਆਂ ਦੇ ਉਸ ਕੀਰਤਨ ਉਹਦੇ ਵਿੱਚ ਨਹੀਂ ਸ਼ਾਮਲ ਹੋਵਾਂਗੇ ਜਿਹੜਾ ਸ਼ਹੀਦੀ ਸਮਾਗਮ ਦਾ ਉਹ ਕੀਤਾ ਜਾਂਦਾ, ਸਾਤੋਂ ਦੇਖਿਆ ਨਹੀਂ ਜਾਂਦਾ। ਤੇ ਇਹ ਮੈਨੂੰ ਪਤਾ ਲੱਗਿਆ ਸੀ। ਦੇਖੋ, ਇਹੋ ਜਿਹੇ ਮਹਾਨ ਇਹ ਦੀਵਾਨ ਟੋਡਰ ਮੱਲ ਦੇ, ਕਹਿੰਦੇ ਸਾਨੂੰ ਨਹੀਂ ਪਤਾ ਸੀ ਕਿੰਨੀ ਪੀੜ੍ਹੀ ਚੋਂ ਹੈ।
ਦੀਵਾਨ ਟੋਡਰ ਮੱਲ ਦੇ ਜਿਹੜੇ ਵੰਸ਼ ਕਿ ਅਸੀਂ ਇਹਨਾਂ ਨੂੰ ਨਹੀਂ ਜਾਣਦੇ।
ਇਹ ਦੇਖੋ, ਦੁੱਧ ਵੀ ਠੰਡਾ ਹੈ।
ਇਹ ਜਿਹੜੇ ਸੇਵਾ ਕਰ ਰਹੇ ਨੇ, ਸਾਨੂੰ ਕੋਈ ਪਤਾ ਨਹੀਂ ਕਿੱਥੋਂ ਆਏ ਨੇ, ਪਰ ਸੇਵਾ ਕਰਦੇ ਨੇ।
ਇਹ ਕਹਿ ਰਹੇ ਨੇ ਸਾਨੂੰ ਨਹੀਂ ਪਤਾ ਕੌਣ ਕਿੱਥੋਂ ਆਇਆ ਸੇਵਾ ਕਰਨ, ਕੌਣ ਕਿੱਥੋਂ ਕੋਈ ਲਿਆ ਰਿਹਾ। ਤੇ
ਇਹ ਬਾਬਾ ਜੀ ਆਏ ਨੇ ਜੋ ਕਿ
ਭਰ ਭਰ ਕੇ ਟਰਾਲੇ ਦਿੱਲੀ ਤੋਂ। ਇਹ ਦੀਵਾਨ ਟੋਡਰ ਮੱਲ ਦੀ ਪੀੜ੍ਹੀ ਵਿੱਚੋਂ, ਉਹ ਕਹਿੰਦੇ ਨਾ ਸਾਨੂੰ ਇਹ ਪਤਾ ਲੰਗਰ ਕਿੱਥੋਂ ਆਉਂਦਾ, ਸੇਵਾ ਕੌਣ ਕਰ ਰਿਹਾ ਏ, ਤੇ ਨਾ ਅਸੀਂ ਕੁਝ ਦੱਸ ਸਕਦੇ ਹਾਂ, ਕਿਉਂਕਿ ਦੀਵਾਨ ਟੋਡਰ ਮੱਲ ਦਾ ਸਿੱਖਾਂ ਦੇ ਲਈ ਬਹੁਤ ਵੱਡੀ ਕੁਰਬਾਨੀ ਹੈ, ਇੱਕ ਵੱਡਾ ਸਥਾਨ ਹੈ। ਤੇ ਅੱਜ ਵੀ ਦਿੱਲੀ ਤੋਂ ਇੱਕ ਸਿਰਫ 27 ਤਰੀਕ ਨੂੰ ਨਹੀਂ ਇੱਥੇ ਰਹਿੰਦੇ, 19 ਤਰੀਕ ਤੋਂ ਲੰਗਰ ਲਾਏ ਹੋਏ ਨੇ। ਵਾਹਿਗੁਰੂ ਵਾਹਿਗੁਰੂ ਲਿਖੋ ਇਹਨਾਂ ਦੇ ਲਈ।